ਲੱਗਦਾ ਕਿ ਯਾਰ ਇਹਨੂੰ ਜੱਜ ਨਹੀਂ ਕੀਤਾ ਜਾਂਦਾ, ਕੋਈ ਰੰਗ ਵੀ ਹੋ ਸਕਦਾ।
ਦੇਖੋ, ਪਹਿਲਾਂ ਤਾਂ ਔਰੰਗਜ਼ੇਬ ਤੋਂ ਆਪਾਂ ਜੋ ਔਰੰਗਜ਼ੇਬ ਹੀ ਆਉਂਦਾ, ਫਿਰ ਔਰੰਗਜ਼ੇਬ ਦੀ ਜੋ ਛਵੀ ਆਪਣੇ ਦਿਮਾਗ 'ਚ ਉਹ ਆਉਂਦੀ ਹੈ, ਕਿਤੇ ਨਾ ਕਿਤੇ ਆਪਾਂ ਉਸ ਚੀਜ਼ ਦੇ ਨਾਲ ਨਾ ਉਹ ਉਹ ਬੰਦਾ ਕਰਨ ਲੱਗ ਪੈਂਦਾ।
ਹਾਂ, ਸਾਰਿਆਂ ਨੂੰ ਔਰੰਗਜ਼ੇਬ ਹੀ ਆਉਂਦਾ। ਹਾਂ, ਸ਼ਾਇਦ ਮੈਂ ਉਦਾਂ ਦਾ ਵੀ ਹੋਊਂਗਾ।
ਨਹੀਂ ਹੋ ਉਹ ਤਾਂ ਸਤਿੰਦਰ ਸਰਤਾਜ ਜੀ ਕਹਿੰਦੇ ਵੀ ਹਰ ਆਦਮੀ ਦੇ ਅੰਦਰ ਹੁੰਦਾ ਨੇਕ ਇਨਸਾਨ, ਹਰ ਆਦਮੀ ਦੇ ਅੰਦਰ ਸ਼ੈਤਾਨ ਹੁੰਦਾ।
ਹਾਂ ਹਾਂ, ਸ਼ੈਤਾਨ ਹੁੰਦਾ। ਇਹ ਨਾ jora ਦਸ numbria ਦਾ ਸ਼ੂਟ ਹੀ ਚੱਲ ਰਿਹਾ ਸੀਗਾ ਤੇ ਬਾਈ ਮੈਨੂੰ ਕਹਿੰਦੇ ਯਾਰ ਤੇਰਾ ਨਾਮ ਨਾ ਹਰਭਗਵਾਨ ਸਿੰਘ, ਕਹਿੰਦਾ ਇਹ ਜ਼ੁਬਾਨ ਜੀ ਤੇ ਨਹੀਂ ਚੜ੍ਹਨਾ ਲੋਕਾਂ ਦੇ।
ਹੂੰ ਹੂੰ
ਮੈਂ ਵੀ ਜਿਹੜਾ ਚੜ੍ਹਨਾ ਤੁਸੀਂ ਉਹ ਰੱਖ ਲਓ।
ਉਹ ਰੱਖ
ਬਾਈ ਕਾਫੀ ਟਾਈਮ ਅੰਦਰ ਗਏ, ਸੋਚ ਸਾਚ ਕੇ ਬਾਹਰ ਆਏ ਤੇ ਇੱਕ ਉਹ ਬੋਰਡ ਲੱਗਦਾ ਨਾ ਆਪਣੇ ਜਿੱਥੇ ਫੋਟੋਆਂ ਵਗੈਰਾ ਲਾਉਂਦੇ ਆ ਤੇ ਜਾਂ ਵੀ ਅੱਜ ਕੀ ਹੁੰਦਾ ਲਿਖਦੇ ਆ, ਉਹਦੇ 'ਚ ਬਾਈ ਨੇ ਆ ਕੇ ਲਿਖਤਾ Rang Dev.
ਹੂੰ ਆ ਜੀ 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 ਹੂੰ
ਉੱਥੇ ਫਿਰ ਕਹਿ ਤਾਂ ਕਹਿੰਦੇ ਵੀ ਇਹ ਨਾਂ ਯਾਦ ਕਰ ਲਓ, ਇਹ ਇਸ ਬੰਦੇ ਦਾ ਨਾਮ ਹੈ।
ਓਕੇ,
ਮੈਂ ਫਿਰ ਯਾਦ ਕਰ ਲਿਆ, ਸਾਰਿਆਂ ਨੇ ਯਾਦ ਕਰ ਲਿਆ।
ਸਾਰਾ ਯਾਦ ਕਰ ਲਿਆ। ਮਤਲਬ ਖੂਬਸੂਰਤੀ ਇਹ ਚੀਜ਼ ਵੀ, ਮਤਲਬ ਜੋ ਚੀਜ਼ ਹੁੰਦੀ ਨਾ ਵੀ ਜਿਹੜੀ ਕਾਮਨ ਨਹੀਂ।
ਖੂਬਸੂਰਤੀ ਹੈ। ਹੂੰ ਔਰ ਮੈਂ ਆਪਣੇ ਵਰਗੇ ਐਕਟਰਾਂ ਵਾਸਤੇ ਇਹ ਵੱਡੀ ਗੱਲ ਹੈ ਕਿ ਅਮਰਦੀਪ ਗਿੱਲ ਵਰਗਾ ਸੂਝਵਾਨ ਰਾਈਟਰ ਤੁਹਾਡਾ ਨਾਮਕਰਨ ਕਰ ਰਿਹਾ, ਤਾਂ ਇਹ ਛੋਟੀ ਗੱਲ ਨਹੀਂ ਹੈ।
ਹੂੰ ਪਰ ਜਦੋਂ ਨਾ ਅਮਰਦੀਪ ਬਾਈ ਦੇ ਕੋਲ ਬੈਠਦੇ ਆ, ਗੱਲਬਾਤ ਕਰਦੇ ਆ, ਮਤਲਬ ਜਿੱਦਾਂ ਆਪਾਂ ਕਹਿੰਦੇ ਨੇ ਵੀ ਬਹੁਤ ਵੱਡਾ ਨਾਂ ਆ ਬਾਈ, ਮੈਨੂੰ ਇਦਾਂ ਲੱਗਦਾ ਬਾਈ ਵੀ ਖੁਦ ਇਹ ਚੀਜ਼ ਨੂੰ ਫੀਲ ਕਰਦੇ ਵੀ ਜੋ ਸਿਨੇਮਾ ਬਣਾਉਣਾ ਚਾਹੁੰਦੇ ਆ ਉਹ ਸਿਨੇਮਾ ਬਣ ਨਹੀਂ ਪਾ ਰਿਹਾ ਕਿਤੇ ਨਾ ਕਿਤੇ।
ਹਾਂ
ਮਤਲਬ ਬਾਈ ਖੁਦ ਇਸ ਚੀਜ਼ ਨੂੰ ਕਹਿੰਦੇ ਵੀ ਪਤਾ ਨਹੀਂ ਲੋਕੀ ਨਹੀਂ ਦੇਖਣਾ ਪਸੰਦ ਕਰਦੇ ਜਾਂ ਫਿਰ ਮੇਕਰਸ ਨਹੀਂ ਹੁੰਦੇ ਇਹਦੇ ਨਾਲ, ਇਹ ਹੈ।
ਨਹੀਂ, ਮੈਂ ਮੇਰੇ ਉਹੀ ਗੱਲ ਆ ਗਈ ਵਾਪਸ ਇੱਕ ਜਿਹੜੀ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹਦੇ ਵਿੱਚ ਨਾ ਹਾਲਾਤ ਜ਼ਿਆਦਾ ਮਾਇਨੇ ਰੱਖਦੇ ਆ।
ਹੂੰ
ਜਿਵੇਂ ਬਾਈ ਨੂੰ ਇੱਕ ਦੋ ਝਟਕੇ ਲੱਗੇ ਆ, ਬਾਈ ਨੇ ਮਾੜੀ ਫਿਲਮ ਨਹੀਂ ਬਣਾਈ।
ਹੂੰ ਬਿਲਕੁਲ ਨਹੀਂ ਬਣਾਈ, ਬਿਲਕੁਲ ਨਹੀਂ ਬਣਾਈ, ਬਿਲਕੁਲ
jora ਦਸ ਨੰਬਰ ਇਹ ਤੁਸੀਂ ਦੇਖ ਲਓ, ਪੰਜਾਬੀ ਇੰਡਸਟਰੀ ਦੀ ਸਭ ਤੋਂ ਅੱਛੀ ਫਿਲਮ ਹੈ।
ਬਿਲਕੁਲ
ਬਾਈ ਦਾ ਲਿਖਣ ਦੇ ਵਿੱਚ ਬਹੁਤ ਹੱਥ ਕਮਾਲ ਦਾ, ਕੋਈ ਸ਼ੱਕ ਨਹੀਂ ਹੈਗਾ।
ਕੋਈ ਸ਼ੱਕ ਨਹੀਂ,
ਮੇਕਿੰਗ ਵੀ ਬਹੁਤ ਅੱਛੀ ਕੀਤੀ ਉਹਨਾਂ ਨੇ। ਹਾਂ, ਦੂਜੀ ਗੱਲ ਇੱਥੇ ਲਾ ਲਈਏ ਕਿ ਬਾਈ ਬਣਾ ਰਹੇ ਨਹੀਂ ਜਾਂ ਬਣਾਉਣਾ ਚਾਹੁੰਦੇ ਆ, ਲੋਕ ਪਸੰਦ ਨਹੀਂ ਕਰ ਰਹੇ, ਤਾਂ ਰਿਸਕ ਲੈਣਾ ਪੈਂਦਾ ਹੁੰਦਾ। warning ਦਾ ਰਿਸਕ ਲਿਆ ਸੀਗਾ ਬਾਈ ਹੋਰਾਂ ਨੇ, ਗਿੱਪੀ ਬਾਈ ਨੇ ਰਿਸਕ ਲਿਆ ਬਹੁਤ ਵੱਡਾ।
ਬਹੁਤ ਵੱਡਾ।
ਬਹੁਤ ਵੱਡਾ ਨਹੀਂ ਕਿ ਬਾਈ ਨੂੰ ਤਾਂ ਪਤਾ ਹੀ ਸੀਗਾ ਕਿ ਚੱਲੂਗੀ, ਕਿਉਂਕਿ ਬਾਈ ਦਾ ਆਪਾਂ ਦਾ ਬਹੁਤ ਛੋਟੇ ਲੈਵਲ ਤੇ ਆ। ਬਾਈ as a businessman, as a actor, as a industry ਦੇ ਨਜ਼ਰੀਏ ਨਾਲ ਬਾਈ ਨੂੰ ਬਹੁਤ ਪਤਾ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਚੱਲੂਗੀ ਤਾਂ ਚੱਲੂਗੀ। ਆਪਾਂ ਨੂੰ ਲੱਗਦਾ ਕਿ ਰਿਸਕ ਲਿਆ ਸੀ, ਬਟ ਬਾਈ ਨੂੰ ਪਤਾ ਸੀਗਾ ਕਿ ਜੇ ਪ੍ਰਿੰਸ ਬਾਈ ਨੂੰ ਵਿੱਚ ਲੈ ਕੇ warning ਕਰਦੇ ਆ ਤਾਂ ਹਿੱਟ ਹੈ, ਕਿਉਂਕਿ ਕੁਝ ਚੀਜ਼ਾਂ ਨਾ ਚਿਹਰਿਆਂ ਨਾਲ ਨਹੀਂ, ਕੰਟੈਂਟ ਨਾਲ ਚੱਲਦੀਆਂ ਹੁੰਦੀਆਂ, ਤੇ warning ਉਹ ਹੈ।
ਹੂੰ warning.
ਪਹਿਲੀ ਜਦੋਂ ਐਪੀਸੋਡ ਦੇਖਿਆ ਸੀ ਮੈਂ ਬਾਈ ਨੂੰ ਫੋਨ ਤੁਰੰਤ ਕੀਤਾ ਸੀਗਾ, ਮੇਰੇ ਦਿਲ 'ਚ ਇੱਕ ਵਾਰੀ ਗਿਆ ਸੀਗਾ ਵੀ ਇਹ 'ਚ ਮੈਂ ਕਿਉਂ ਆਇਆ ਨਹੀਂ, ਮੈਂ ਪ੍ਰਿੰਸ ਬਾਈ ਨੂੰ ਮੈਂ ਤੁਰੰਤ ਫੋਨ ਕੀਤਾ ਸੀਗਾ ਉਹਦੇ, ਮੈਂ ਉਦੋਂ ਪਸੰਦ ਦਾ ਸ਼ੂਟ ਕਰ ਰਿਹਾ ਸੀ, ਮੈਂ ਐਜ਼ ਅ ਚੀਫ ਏਡੀ ਕਰ ਰਿਹਾ ਸੀ, ਤੇ ਉਹਦੇ ਫੋਨ ਕੀਤਾ।
ਹੂੰ ਠੀਕ ਹੈ ਜੀ।
ਮੈਂ ਕਿਹਾ ਬਾਈ ਕਿਆ ਬਾਤ ਹੈ, ਕਿਆ ਚੀਜ਼ ਬਣਾਈ ਹੈ, ਸਵਾਦ ਆ ਗਿਆ ਪੰਜਾਬੀ ਇੰਡਸਟਰੀ 'ਚ। ਮੈਂ ਕਿਹਾ ਹੁਣ ਸਾਨੂੰ ਲੱਗਦਾ ਕਿ ਸਾਨੂੰ ਕੰਮ ਮਿਲੂਗਾ, ਪਹਿਲਾਂ ਨਹੀਂ ਸੀ ਲੱਗਦਾ, warning ਤੋਂ ਬਾਅਦ ਲੱਗਣ ਲੱਗ ਗਿਆ ਵੀ ਹਾਂ ਯਾਰ ਸਾਨੂੰ ਕੰਮ ਮਿਲੂਗਾ।
ਮਿਲੂਗਾ ਨਹੀਂ ਲੱਗਦਾ।
ਕਿਉਂਕਿ jora ਤੋਂ ਬਾਅਦ ਇੱਕ ਹੁੰਦਾ ਨਾ ਵੀ ਯਾਰ ਆਹ ਤਾਂ ਕਰੈਕਟਰ ਬਹੁਤ ਵੱਡਾ, ਔਰ ਇਸ ਤੋਂ ਬਾਅਦ ਤਾਂ ਮੇਰੇ ਤੋਂ ਕੰਮ ਹੀ ਨਹੀਂ ਸਾਂਭਿਆ ਜਾਣਾ, ਕਿਸੇ ਨੇ ਕੰਮ ਹੀ ਨਹੀਂ ਦਿੱਤਾ।
ਹੂੰ। ਹੂੰ।
ਕਾਰਨ ਇਹ ਨਹੀਂ ਕਿ ਉਹ ਕਰੈਕਟਰ ਮਾੜਾ ਸੀ, ਕਾਰਨ ਇਹ ਕਿ ਮੈਨੂੰ ਕੋਈ ਜਾਣਦਾ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ। ਅੱਧਾ ਤਾਂ ਦਰਸ਼ਕਾਂ ਨੂੰ, ਲੋਕਾਂ ਨੂੰ, ਕਈ ਐਕਟਰਾਂ ਨੂੰ ਵੀ ਇਹ ਭੁਲੇਖਾ ਸੀਗਾ ਕਿ ਅਸਲੀ ਮਹੰਤ ਤੋਂ ਕਰਾਇਆ ਕਰੈਕਟਰ ਨੇ, ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਕਿਸੇ ਐਕਟਰ ਨੇ ਕੰਮ ਕੀਤਾ। ਤਾਂ ਉਸ ਚੀਜ਼ ਦਾ ਮੈਨੂੰ ਉਸ ਟਾਈਮ ਲੱਗਿਆ ਕਿ ਯਾਰ ਨੁਕਸਾਨ ਹੋਇਆ, ਪਰ ਅੱਜ ਵੀ ਜੇ ਕਹਿ ਕਹੀਏ ਤਾਂ ਉਸ ਕਰੈਕਟਰ ਦੀ ਵਜ੍ਹਾ ਕਰਕੇ ਮੈਨੂੰ ਕਾਫੀ ਕੁਝ ਮਿਲਿਆ।